ਪੰਜਾਬ ਤੋਂ ਕਿਸਾਨਾਂ ਦੇ ਕਾਫਿਲੇ ਤੁਰ ਚੁੱਕੇ ਨੇ, ਲੰਬੇ ਕਾਫਿਲੇ ਨੇ। ਟਰਾਲੀਆਂ ਤੁਸੀਂ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਟਰਾਲੀਆਂ ਹੀ ਟਰਾਲੀਆਂ ਨਜ਼ਰ ਆ ਰਹੀਆਂ ਨੇ। ਪੰਜਾਬ ਦੇ ਫਤਿਹਗੜ੍ਹ ਤੋਂ ਕਿਸਾਨ ਤੁਰੇ ਨੇ, ਜਿਹੜੇ ਟਰਾਲੀਆਂ ਦੇ ਲੰਬੇ ਕਾਫਿਲੇ ਨੇ। ਅੰਮ੍ਰਿਤਸਰ ਤੋਂ ਵੀ ਕਿਸਾਨ ਪਹੁੰਚੇ ਨੇ, ਮੋਗਾ, ਮੁਕਤਸਰ, ਹਰ ਪਾਸੇ ਤੋਂ ਇਕੱਠੇ ਹੋ ਕੇ ਕਿਸਾਨ ਇੱਥੇ ਆਏ ਨੇ। ਤੇ ਤੁਸੀਂ ਦੇਖ ਰਹੇ ਹੋ ਕਿ ਟਰਾਲੀਆਂ ਦੇ ਲੰਬੇ ਕਾਫਿਲੇ ਨੇ ਦੂਰ ਦੂਰ ਤੱਕ, ਜਿੱਥੋਂ ਤੱਕ ਤੁਸੀਂ ਨਜ਼ਰ ਪਾਓਗੇ ਤੁਹਾਨੂੰ ਟਰਾਲੀਆਂ ਹੀ ਟਰਾਲੀਆਂ ਨਜ਼ਰ ਆਉਣਗੀਆਂ। ਕਿਸਾਨੀ ਝੰਡੇ ਲਗਾ ਕੇ ਕਿਸਾਨ ਨਿਕਲ ਤੁਰੇ ਨੇ, ਰਸਦ ਪਾਣੀ ਲੈ ਲਈ ਹੈ। ਬਜ਼ੁਰਗ, ਬੀਬੀਆਂ, ਕਿਸਾਨ ਸਭ ਇਕੱਠੇ ਹੋ ਕੇ ਇੱਕ ਵਾਰ ਮੁੜ ਤੋਂ ਦਿੱਲੀ ਵੱਲ ਕੂਚ ਕਰ ਰਹੇ ਨੇ। ਸ਼ੰਭੂ ਬਾਰਡਰ ਤੇ ਤਿਆਰੀ ਵੀ ਪੂਰੀ ਕੀਤੀ ਗਈ ਹੈ, ਪਰ ਕਿਸਾਨਾਂ ਦੀ ਤਿਆਰੀ ਵੀ ਪੂਰੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਪੰਜਾਬ ਦੀਆਂ ਸੜਕਾਂ ਦਾ ਨਜ਼ਾਰਾ ਇਸ ਨੂੰ ਕਵਾਂਗੇ, ਜੋ ਦੂਸਰੀ ਦਫਾ ਕਿਸਾਨਾਂ ਨੂੰ ਦੇਖਣ ਨੂੰ ਕਿ ਕਿਸਾਨਾਂ ਦੇ ਵੱਲੋਂ ਬਣਾਇਆ ਗਿਆ, ਜੋ ਪੰਜਾਬ ਦੇ ਲੋਕਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ। ਦੇਖ ਸਕਦੇ ਹੋ ਕਿ ਟਰਾਲੀਆਂ ਦੇ ਪਿੱਛੇ ਟਰਾਲੀਆਂ ਪਾਈਆਂ ਹੋਈਆਂ ਨੇ ਤੇ ਇੱਕ ਲੰਬਾ ਕਾਫਿਲਾ ਹੈ ਜੋ ਦਿੱਲੀ ਵੱਲ ਨੂੰ ਵਧ ਰਿਹਾ ਹੈ। ਪੰਜਾਬ ਦੀਆਂ ਸੜਕਾਂ ਤੋਂ ਇਹ ਲੰਬਾ ਕਾਫਿਲਾ ਨਿਕਲ ਰਿਹਾ ਜੋ ਪਹੁੰਚੇਗਾ ਦਿੱਲੀ। ਕਿਸਾਨਾਂ ਨੇ ਅਹਿਦ ਲਿਆ ਕਿ ਉਹ ਦਿੱਲੀ ਜਾ ਕੇ ਹੀ ਰਹਿਣਗੇ। ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਸੜਕਾਂ ਤੇ ਟਰੈਕਟਰ ਹੀ ਟਰੈਕਟਰ ਨੇ, ਟਰਾਲੀਆਂ ਹੀ ਟਰਾਲੀਆਂ ਨੇ। ਕਿਸਾਨਾਂ ਦੀਆਂ ਜੋ ਮੰਗਾਂ ਨੇ, ਮੁੱਖ ਉਹ ਹੈ ਕਿ ਐਮਐਸਪੀ ਦੇ ਦਿੱਤੀ ਜਾਏ, ਕਰਜ਼ ਮੁਆਫੀ ਹੋ ਜਾਏ। ਇਹੀ ਦੋ ਮੁੱਖ ਮੰਗਾਂ ਸਨ ਜਿੱਥੇ ਕਿਸਾਨਾਂ ਅਤੇ ਸਰਕਾਰ ਦੇ ਦਰਮਿਆਨ ਸਹਿਮਤੀ ਨਹੀਂ ਬਣ ਸਕੀ ਤੇ ਹੁਣ ਕਿਸਾਨਾਂ ਨੇ ਕੂਚ ਕਰਨਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਹੈ। ਵੈਸੇ ਤਾਂ ਕਿਸਾਨ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਲੰਘੇ ਕੱਲ੍ਹ ਤੋਂ ਹੀ ਆਉਣੇ ਸ਼ੁਰੂ ਹੋ ਗਏ ਸਨ, ਪਰ ਹੁਣ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਦੂਰ ਦੂਰ ਤੋਂ ਜਿਹੜੇ ਕਿਸਾਨ ਨੇ ਉਹ ਇਕੱਠੇ ਹੋਏ, ਫਿਰ ਅੱਗੇ ਕੂਚ ਕੀਤਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਤੋਂ ਬਾਅਦ ਇੱਕ ਜਿਹੜੇ ਲੰਬੇ ਕਾਫਿਲੇ ਨੇ, ਇੱਥੇ ਕਿਸਾਨ ਟਰਾਲੀਆਂ ਲੈ ਕੇ ਪਹੁੰਚੇ ਹੋਏ ਨੇ। ਤਾਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ, ਪੰਜਾਬ ਦੇ ਵਿੱਚ ਲਗਭਗ ਅਜਿਹੇ ਹੀ ਹਾਲਾਤ ਨੇ। ਸੜਕਾਂ ਤੇ ਤੁਹਾਨੂੰ ਟਰੈਕਟਰ ਤੇ ਟਰਾਲੀਆਂ ਹੀ ਨਜ਼ਰ ਆਉਣਗੀਆਂ। ਕਿਸਾਨ ਨਿਕਲ ਚੁੱਕੇ ਨੇ। ਕਿਸਾਨਾਂ ਦੀ ਜਿਹੜੀ ਮੁੱਖ ਮੰਗ ਸੀ, ਐਮਐਸਪੀ ਸੀ, ਸਵਾਮੀਨਾਥਨ ਰਿਪੋਰਟ ਦੀ ਜਿਹੜੀ ਸਿਫਾਰਸ਼ਾਂ ਲਾਗੂ ਕਰਵਾਉਣ ਨੂੰ ਲੈ ਕੇ ਸੀ ਤੇ ਨਾਲ ਕਰਜ਼ ਮੁਆਫੀ ਸੀ। ਇਹਨਾਂ ਮੰਗਾਂ ਤੇ ਪੇਚ ਜਿਹੜਾ ਫਸ ਗਿਆ। ਬਾਕੀ ਜੋ ਮੰਗਾਂ ਸਨ ਉਹਨਾਂ ਤੇ ਗੱਲਬਾਤ ਜ਼ਰੂਰ ਹੋਈ, ਪਰ ਕਿਸਾਨਾਂ ਨਾਲ ਜਦੋਂ ਹੁਣ ਸਹਿਮਤੀ ਨਹੀਂ ਹੋਈ ਤਾਂ ਕਿਸਾਨ ਦਿੱਲੀ ਨੂੰ ਤੁਰ ਪਏ ਨੇ।